ਇਹ ਕੋਰਟ 'ਚ ਪੇਸ਼ ਕੀਤਾ ਤਾਂ ਨਾਲ ਹੀ ਨਾਲ ਉਹਨੂੰ ਜੇਲ੍ਹ ਛੱਡਣ ਤੋਂ ਪਹਿਲਾਂ ਮੋਹਾਲੀ ਵਾਲੇ ਲੈ ਗਏ। ਉੱਥੇ ਇੱਕ 294 387 ਦਾ ਪਰਚਾ ਨਾਲ ਇਹਦੇ ਭਰਾ ਅਮਨੇ ਨੂੰ ਵੀ ਪਾਤਾ। ਜਾਣੀ ਵੀ ਘਰੇ ਕੋਈ ਛੱਡਣਾ ਹੀ ਨਹੀਂ ਬੰਦਾ। ਮਾਂ ਇਹਦੇ ਹੈ ਨਹੀਂ, ਪਿਓ ਇਹਦਾ ਬਿਰਧ ਆ, ਦਾਦੀ ਆ 90 95 ਸਾਲ ਦੀ, ਭੈਣਾਂ ਨੇ ਘਰੇ, ਉਹਨਾਂ ਦਾ ਬੁਰਾ ਹਾਲ ਆ। ਵੀ ਇਹਨਾਂ ਦੇ ਜਿਹੜਾ ਕੋਈ ਮਾੜੀ ਮੋਟੀ ਪੈਰਵਾਈ ਕਰਦਾ, ਕੋਈ ਮਗਰ ਬੋਲਦਾ, ਮਗਰ ਕੋਈ ਇਕੱਠ ਵੱਠ ਕਰਦਾ, ਉਹ ਵੀ ਨਾ ਬਖਸ਼ੋ, ਉਹ ਵੀ ਚੱਕ ਲਓ ਸਾਰੇ। ਹੁਣ ਇਹਦਾ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਤੁਹਾਡੇ ਤੇ ਖੜ ਗਈ ਗੱਲ ਆ ਕੇ। ਤੁਸੀਂ ਕੀ ਸੋਚਦੇ ਹੋ, ਜੇ ਇੰਨਾ ਜ਼ਬਰ ਹੋਣ ਤੋਂ ਬਾਅਦ ਵੀ ਯਾਰ ਆਪਾਂ ਜੇ ਘਰਾਂ 'ਚ ਹਲੇ ਵੀ ਚੁੱਪ ਕਰਕੇ ਐਂ ਬੈਠੇ ਰਹੇ, ਨਾ ਵਿਰੋਧ ਕੀਤਾ ਉੱਠ ਕੇ, ਨਾ ਕੁਛ ਬੋਲੇ, ਤਾਂ ਹੁਣ ਸਮਝ ਲਓ ਕਹਾਣੀ ਸਭ ਦੀ ਖਤਮ ਹੈ ਤੇ ਬਾਰੀ ਸਭ ਦੀ ਆ ਜਾਣੀ।
ਲੋਕ ਤਾਂ ਬੋਲੇ ਆ, ਲੋਕ ਤਾਂ ਆਏ ਆ, ਪਰ ਸਰਕਾਰ ਲੋਕਾਂ ਦੀ ਪਰਵਾਹ ਨਹੀਂ ਕਰ ਰਹੀ, ਇਹ ਗੱਲ ਦੇਖੋ।
ਨਹੀਂ, ਹਾਲੇ ਉਵੇਂ ਨਹੀਂ। ਘਰ ਘਰ ਚੋਂ ਬੰਦਾ ਨਿਕਲੇ, ਪੂਰੇ ਪੰਜਾਬ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦਾ ਇਕੱਠ ਹੋਵੇ, ਸਾਰੇ ਜ਼ਿਲ੍ਹਿਆਂ 'ਚ ਲੋਕ ਸੜਕਾਂ ਤੇ ਹੋਣ, ਫਿਰ ਗੱਲ ਬਣਨੀ ਆ। ਪਰ ਮੈਂ ਵਾਰ-ਵਾਰ ਕਹਿਣਾ, ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਇਹ ਲੱਗਿਆ ਵੀ ਕਿਸੇ ਤਰੀਕੇ ਨਾਲ ਇਸ ਮਸਲੇ ਨੂੰ ਭੜਕਾਹਟ 'ਚ ਲਿਆ ਕੇ ਨੌਜਵਾਨੀ ਤੋਂ ਗਲਤ ਕੰਮ ਕਰਾ ਕੇ ਤੇ ਲੀਹੋਂ ਲਾਗੇ ਗੱਲ ਨੂੰ। ਮੈਂ ਵਾਰ-ਵਾਰ ਅਪੀਲ ਕਰਦਾ ਵੀ ਜਾਬਤੇ 'ਚ ਰਹਿ ਕੇ, ਸ਼ਾਂਤੀ 'ਚ ਰਹਿ ਕੇ ਆਪਾਂ ਸੰਘਰਸ਼ ਕਰਨਾ, ਸ਼ਾਂਤਮਈ ਤਰੀਕੇ ਨਾਲ ਆਪਾਂ ਦਿੱਲੀ ਜਿੱਤ ਕੇ ਅਸੀਂ ਆਪਾਂ ਹੁਣ ਵੀ ਜਿੱਤਣਾ। ਕੋਈ ਗੱਲ ਨਹੀਂ, ਇਹ ਕੁੱਟਦੇ ਆ, ਮਾਰਦੇ ਆ, ਡਾਂਗਾ ਮਾਰਦੇ ਆ, ਸਿਰ ਪਾੜਦੇ ਪਾੜ ਲੈਣ ਦੇ, ਜੇਲ੍ਹਾਂ ਸਿੱਟਦੇ ਸਿੱਟ ਲੈਣ ਦੇ, ਪਰਵਾਹ ਨਹੀਂ ਕਰਨੀ। ਪਰ ਕੋਈ ਵੀ ਕਾਰਵਾਈ, ਮੈਂ ਤੁਹਾਨੂੰ ਬੇਨਤੀ ਕਰਦਾ, ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਹੰਢਾਇਆ, ਬੜਾ ਨੁਕਸਾਨ ਝੱਲਿਆ ਪੰਜਾਬ ਨੇ। ਜਵਾਨੀ ਮਸਾਂ ਮਾੜੀ ਜਿਹੀ ਪੁੰਗਰੀ ਹੈ, ਮਸਾਂ ਮਾੜੀ ਜਿਹੀ ਗੱਲ ਤੁਰੀ ਆ ਅੱਗੇ, ਮਸਾਂ ਪੰਜਾਬ ਦੀ ਜਵਾਨੀ ਜਾਗੀ ਵੀ ਅੰਦੋਲਨ ਤੋਂ ਬਾਅਦ, ਕਿਸਾਨੀ ਤੋਂ ਬਾਅਦ। ਇਹ ਦੁਬਾਰਾ ਫਿਰ ਕੁਚਲ ਦੇਣਾ ਚਾਹੁੰਦੇ, ਦੱਬ ਦੇਣਾ ਚਾਹੁੰਦੇ ਆ, ਇਸੇ ਕਰਕੇ ਇਹ ਸਾਰਾ ਜਿਹੜਾ ਮਾਹੌਲ ਬਣ ਰਿਹਾ।
ਇਹ ਤਾਂ ਲੱਖੇ ਇੱਕ ਇੱਥੇ ਵੀ ਗੱਲ ਹੈ, ਜਿਵੇਂ ਪਰਚੇ ਤੇ ਪਰਚਾ, ਲਗਾਤਾਰ ਜੇਲ੍ਹ, ਹਾਲੇ ਜ਼ਮਾਨਤ ਵਾਲੇ ਪਾਸੇ ਤਾਂ ਗੱਲ ਜਾਂਦੀ ਨਹੀਂ, ਉਦੋਂ ਨੂੰ ਪਹਿਲਾਂ ਇੱਕ ਹੋਰ ਪਰਚਾ ਦਿੱਤਾ। ਐਂ ਕਈ ਵਾਰ ਬੰਦੇ ਟੁੱਟ ਜਾਂਦੇ ਹੁੰਦੇ, ਕਈ ਵਾਰ ਜਿਹੜਾ ਸਿਸਟਮ ਹੁੰਦਾ, ਪ੍ਰਬੰਧ ਹੁੰਦਾ, ਜਿਹਨੂੰ ਸੁਧਾਰ ਘਰ ਵੀ ਕਹਿੰਦੇ ਆ ਜਾਂ ਸੀਆਈ ਕਹਿੰਦੇ ਆ, ਇਹ ਇਨਕਲਾਬੀਆਂ ਜਾਂ ਬੋਲਣ ਵਾਲਿਆਂ ਨੂੰ ਤੋੜਨ ਲਈ ਹੁੰਦਾ, ਨਾ ਕਿ ਜਿਹੜੇ ਕ੍ਰਿਮੀਨਲ ਆ ਉਹਨਾਂ ਨੂੰ ਤੋੜਨ ਲਈ। ਲੱਗਦਾ ਵੀ ਟੁੱਟ ਜਾਣ?
ਬਿਲਕੁਲ ਇਹ ਤੋੜਨ ਲਈ ਹੈ, ਪਰ ਮੈਨੂੰ ਮਾਣ ਹੈ ਮੇਰੇ ਭਰਾ ਤੇ ਛੋਟੇ ਤੇ ਕਿ ਟੁੱਟੂਗਾ ਨਹੀਂ, ਨਿਖਰ ਕੇ ਨਿਕਲੂਗਾ। ਮੇਰੀ ਗੱਲ ਸੁਣੋ, ਇੱਥੇ 900 ਜਾਂ 1000 ਸਾਲ ਦੇ ਕਰੀਬ ਮੁਗਲਾਂ ਦਾ ਰਾਜ ਰਹਿ ਗਿਆ। ਕੀ ਕੁਛ ਨਹੀਂ ਹੋਇਆ ਲੋਕਾਂ ਨਾਲ, ਬੱਚੇ ਤੱਕ ਮਾਰ ਦਿੱਤੇ ਗਏ। ਕੀ ਲੋਕ ਦੱਬ ਲਏ ਗਏ? ਕੀ ਲੋਕ ਬੋਲੇ ਨਹੀਂ? ਕੀ ਲੋਕ ਉੱਠੇ ਨਹੀਂ? ਉੱਠਦੇ ਨੇ, ਬੋਲਦੇ ਨੇ ਯਾਰ। ਇਹ ਤਾਂ ਕੁਛ ਵੀ ਨਹੀਂ, ਇਹ ਤਾਂ 2 ਸਾਲ ਗਏ, 3 ਸਾਲ ਆ, ਕੋਈ ਗੱਲ ਨਹੀਂ, ਆ 24 ਆ ਗਈ, ਲੋਕ ਹੁਣੀ ਦੱਸ ਦੇਣਗੇ। ਇਸੇ ਦਿਨ ਮੈਂ ਆਪਾਂ ਉਹਦੇ ਗੱਲ ਕੀਤੀ ਸੀ ਇਹ 14 ਨੂੰ ਉੱਥੇ ਦਮਦਮਾ ਸਾਹਿਬ ਤੁਰਨ ਲੱਗਿਆ ਨੇ ਯਾਤਰਾ ਤੇ, ਕਿ ਅਸਲ ਅਸੀਂ ਇਹਨਾਂ ਦੀ ਅੱਖ 'ਚ ਇਸੇ ਕਰਕੇ ਰੜਕਦੇ ਹਾਂ ਵੀ ਅਸੀਂ ਕਰਤਾ ਐਲਾਨ ਵੀ ਅਸੀਂ ਲੜਾਂਗੇ ਭਾਈ ਚੋਣ। ਅੱਜ ਮੈਂ ਫਿਰ ਕਹਿੰਦਾ, ਅਸੀਂ ਪੂਰੇ ਪੰਜਾਬ 'ਚ ਬੰਦੇ ਖੜੇ ਕਰਾਂਗੇ, ਲੜਾਂਗੇ ਵੀ। ਤੇ ਜਿਵੇਂ ਲੋਕਾਂ ਨੇ ਜ਼ੁਲਮ ਦੀ ਜੜ ਪੱਟੀ ਹੈ ਇੱਥੋਂ ਪਹਿਲਾਂ ਜਿਮਨੀ ਚੋਣ 'ਚ ਸੰਗਰੂਰ ਤੋਂ, ਐਂ ਜੜ ਪੂਰੇ ਪੰਜਾਬ 'ਚ ਜੇ ਪੱਟਣੀ ਹੈ ਤੇ ਗੱਲ ਸਾਡੇ ਪੰਜਾਬ ਦੀ ਹੋਵੇ, ਖੇਤਰੀ ਧਿਰ ਦਾ ਉੱਭਰਨਾ ਬਹੁਤ ਜ਼ਰੂਰੀ ਹੈ ਜਿਹੜੀ ਪੰਜਾਬ ਤੋਂ ਚੱਲੇ।
ਜਿਵੇਂ ਤੁਸੀਂ 5 ਤਰੀਕ ਦਾ ਅੱਜ ਐਲਾਨ ਕੀਤਾ, ਕੀ ਲੱਗਦਾ ਸੁਖਾਲਿਆਂ ਸੰਗਰੂਰ ਦੇ ਵਿੱਚ ਭਗਵੰਤ ਮਾਨ ਦੇ ਘਰ ਕੋਲੇ ਜਾਣ ਦੇ ਦੇਣਗੇ ਸੁਖਾਲਿਆਂ?
ਕੋਈ ਗੱਲ ਨਹੀਂ, ਡਾਂਗਾ ਮਾਰ ਲੈਣ, ਸਿਰ ਪਾੜ ਲੈਣ, ਜਾਵਾਂਗੇ ਲਾਜ਼ਮੀ।
ਜੋ ਵੀ ਰਣਨੀਤੀ ਜਥੇਬੰਦੀਆਂ ਦੀ ਹੋਊਗੀ, ਉਹਨਾਂ ਨਾਲ ਤੈਅ ਕਰਕੇ ਹੀ, ਮੀਟਿੰਗ ਕਰਕੇ ਹੀ ਅੱਗੇ ਵਿਚਾਰ ਕੇ ਪ੍ਰੋਗਰਾਮ ਦਿੱਤਾ ਇਹ। ਅੱਗੇ ਜੋ ਹੋਊ ਦੇਖੀ ਜਾਊਗਾ, ਪਰ ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਸ਼ਾਂਤਮਈ ਰਹੋ। ਇਹ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਉਲਝਾਇਆ ਜਾਵੇ ਨੌਜਵਾਨਾਂ ਨੂੰ, ਭੜਕਾਹਟ 'ਚ ਨਾ ਆਇਓ। ਇਸੇ ਕਰਕੇ ਆਪਾਂ ਜਿੱਤਾਂਗੇ। ਕੋਈ ਨਹੀਂ ਯਾਰ, ਇਹ ਤਾਂ ਚੱਲਦਾ ਹੀ ਹੁੰਦਾ। ਇਹ ਜਿਹੜੀ ਦਮਨ ਦੀ ਨੀਤੀ ਆ ਨਾ, ਇਹ ਤਾਂ ਪਹਿਲੀਆਂ ਸਰਕਾਰਾਂ ਵੇਲੇ ਵੀ ਚੱਲੀ, ਪਰ ਉਹਨਾਂ ਨੇ ਇੰਨਾ ਨਹੀਂ ਯਾਰ ਵੀ ਤੁਸੀਂ ਕਿਸੇ ਬੰਦੇ ਨੂੰ ਇੰਨਾ ਯਾਰ ਮਜਬੂਰ, ਇੰਨਾ ਜਲੀਲ ਕਰ ਦੋ। ਕਮਾਲ ਹੋਈ ਪਈ ਹੈ ਯਾਰ, ਉਹਦੇ ਭਰਾ ਨੂੰ ਵੀ ਚੱਕ ਕੇ ਸਿੱਟਤਾ। ਹੁਣ ਉਹਦੇ ਭਰਾ ਦਾ ਹੀ ਕਸੂਰ ਆ ਵੀ ਉਹਦਾ ਭਰਾ ਤਾਂ ਕਦੇ ਭਾਨੇ ਦੇ ਨਾਲ ਕਿਸੇ ਵੀਡੀਓ 'ਚ ਵੀ ਨਜ਼ਰ ਨਹੀਂ ਆਇਆ ਹੋਣਾ, ਕਿਸੇ ਏਜੰਟ ਨੂੰ ਫੋਨ ਵੀ ਨਹੀਂ ਕੀਤਾ ਹੋਣਾ। ਜਦੋਂ ਭਾਨਾ ਨਾਲ ਪੈਸੇ ਲੋਕਾਂ ਦੇ ਕਢਾਉਣ ਖਾਤਰ ਫੋਨ ਕਰਦਾ ਸੀ ਤਾਂ ਉਹਦੇ ਪਰਚੇ ਹੋਈ ਜਾਂਦੇ ਨੇ, ਪਰ ਉਹ ਵੀ ਚੱਕ ਕੇ ਰਗੜਤਾ। ਕੱਲ੍ਹ ਨੂੰ ਇਹਦੀਆਂ ਭੈਣਾਂ ਨੇ ਉੱਤੇ ਪਰਚਾ ਦੇ ਦੇਣਗੇ, ਤੂੰ ਦੇਖ ਲਿਓ। ਉਹ ਪਈ ਆ, ਬਲੱਡ ਘਟਿਆ ਪਿਆ, ਟੀਕੇ ਲੱਗੀ ਜਾਂਦੇ ਆ, ਰੋਟੀ ਨਹੀਂ ਖਾਧੀ। ਉਹ ਕਹਿੰਦੀ ਇੱਕ ਵਾਰੀ ਮੈਨੂੰ ਭਾਨੇ ਨਾਲ ਮਿਲਾ ਦਿਓ। ਸੋ ਇਹ ਪਿਆਰ ਤਾਂ ਬਾਈ, ਮੁਹੱਬਤ ਤਾਂ ਪਰਿਵਾਰ ਦੀ, ਭੈਣਾਂ ਭਰਾਵਾਂ ਦੀ ਹੁੰਦੀ ਆ। ਪਰ ਯਾਰ ਹੈਰਾਨੀ ਹੋ ਗਈ ਵੀ ਹੈਰਾਨੀ ਵਾਲੀ ਗੱਲ ਦੇਖੋ, ਭਾਨਾ ਕੋਈ ਬਲਾਤਕਾਰੀ ਨਹੀਂ, ਕੋਈ ਸਮਗਲਰ ਨਹੀਂ, ਕੋਈ ਡਾਕੂ ਨਹੀਂ, ਕੋਈ ਚੋਰ ਨਹੀਂ, ਲੁਟੇਰਾ ਨਹੀਂ, ਕੋਈ ਬਲਾਤਕਾਰ ਨਹੀਂ ਕੀਤਾ, ਕੋਈ ਨਸ਼ੇ ਨਹੀਂ ਵੇਚਦਾ। ਉਹਦੇ ਨਾਲ ਇੰਨਾ ਤੁਸੀਂ ਜ਼ੁਲਮ ਢਾਹ ਰਹੇ ਹੋ ਤੇ ਮਗਰ ਪਰਿਵਾਰਾਂ ਦੇ ਹਾਲ ਦੇਖ ਲਓ ਯਾਰ। ਆਪ ਭਗਵੰਤ ਕਹਿੰਦਾ ਰਿਹਾ ਕਿ ਇਹ ਬਦਲਾਖੋਰੀ ਦੀ ਨੀਤੀ ਕਰਦੇ ਆ ਜੀ, ਬਦਲਾਖੋਰੀ 'ਚ ਪਰਚੇ ਦਿੰਦੇ ਨੇ। ਤੂੰ ਤਾਂ ਸਭ ਨੂੰ ਛੱਡ ਗਿਆ ਪਿੱਛੇ ਯਾਰ। ਇੰਨੀ ਬਦਲਾਖੋਰੀ ਹੁੰਦੀ ਹੈ? ਬੋਲਦੇ ਕਿਹਦੇ ਨਹੀਂ ਖਿਲਾਫ ਲੋਕ? ਤੂੰ ਕਿਹਦੇ ਖਿਲਾਫ ਨਹੀਂ ਬੋਲਿਆ? ਤੂੰ ਕੈਪਟਨ ਦੇ ਖਿਲਾਫ ਨਹੀਂ ਬੋਲਿਆ ਕਿ ਬਾਦਲਾਂ ਖਿਲਾਫ ਨਹੀਂ ਬੋਲਿਆ? ਲੋਕ ਅੱਜ ਤੇਰੇ ਖਿਲਾਫ ਬੋਲੇ। ਸਰਕਾਰ ਨੂੰ ਸਵਾਲ ਤਾਂ ਹੋਣਗੇ ਯਾਰ, ਸਾਡੇ ਸਵਾਲ ਹੀ ਨਹੀਂ ਨਾ। ਅਸੀਂ ਕੋਈ ਡਾਂਗ ਥੋੜੀ ਮਾਰੀ ਹੈ ਜਾਂ ਉਹਦੇ ਕੋਈ ਖਾਲ ਵਾਹੇ ਅਸੀਂ, ਵੱਟ ਵਾਹੇ ਆ। ਸਾਡੇ ਸਵਾਲਾਂ ਵਿੱਚ ਚਿੱਟਾ ਕਿਉਂ ਨਹੀਂ ਰੁਕਦਾ ਭਾਈ? ਬੇਫਜ਼ੂਲ ਤੁਸੀਂ ਪੈਸਾ ਪੰਜਾਬ ਦਾ ਪਾਣੀ ਨੂੰ ਬਹਾ ਰਹੇ ਆ, ਇਹ ਕਿਉਂ ਹੈ? ਪ੍ਰਵਾਸ ਹੋ ਰਿਹਾ ਜਵਾਨੀ ਦਾ, ਇਹ ਰੋਕਿਆ ਜਾਵੇ, ਬੇਰੁਜ਼ਗਾਰੀ ਘਟਾਈ ਜਾਵੇ। ਕਿੰਨੇ ਮਸਲੇ ਨੇ ਪੰਜਾਬ ਦੇ, ਪਾਣੀ ਸੁੱਕ ਚੱਲੇ, ਦਰਿਆਵਾਂ ਦੇ ਪਲੀਤ ਹੋ ਚੱਲੇ। ਇਹ ਸਾਰੇ ਉਹ ਮਸਲੇ ਨੇ ਜਿਹੜੇ ਬੋਲੀ ਮਾਰੀ ਜਾ ਰਹੀ ਹੈ ਸਕੂਲਾਂ 'ਚ। ਕੋਈ ਫੜਿਆ ਗਿਆ? ਤਸਕਰ ਫੜੇ ਜਾਂਦੇ ਆ ਜਾਂ ਕੋਈ ਹੋਰ? ਤੁਸੀਂ ਦੇਖੋ ਕਿੰਨੀਆਂ ਦਰਖਾਸਤਾਂ ਨੇ ਏਜੰਟਾਂ ਦੇ ਖਿਲਾਫ, ਕਿੱਡੀਆਂ ਵੱਡੀਆਂ 14,000 ਕਰੋੜ ਰੁਪਏ ਦੀ ਠੱਗੀ ਆ ਪੰਜਾਬ 'ਚ। ਕਿੰਨੇ ਕੁ ਏਜੰਟ ਜੇਲ੍ਹਾਂ 'ਚ ਬੈਠੇ ਆ, ਕਿਸੇ ਕੋਲ ਲਾਇਸੈਂਸ ਨਹੀਂ, ਬਿਨਾਂ ਲਾਇਸੈਂਸ ਤੋਂ ਕਿੰਨੇ ਥਾਂ ਥਾਂ ਤੇ ਦੁਕਾਨਾਂ ਖੋਲ੍ਹ ਕੇ। ਮੈਂ ਨਹੀਂ ਕਹਿੰਦਾ ਸਾਰੇ ਇੱਕੋ ਜਿਹੇ ਆ, ਸਾਰੇ ਠੱਗ ਆ, ਵੀ ਚੰਗੇ ਵੀ ਹੋਣਗੇ, ਚੰਗਾ ਕੰਮ ਵੀ ਕਰਦੇ ਹੋਣਗੇ, ਪਰ ਠੱਗ ਵੱਡੇ ਪੱਧਰ ਤੇ ਆ। ਉਹ ਬੈਠੇ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਰਹੀ ਹੈ? ਲੋਕ ਕਿੰਨੀਆਂ ਦਰਖਾਸਤਾਂ ਲੈ ਕੇ ਥਾਣਿਆਂ 'ਚ ਜਾਂਦੇ ਆ, ਮੰਤਰੀਆਂ ਕੋਲੇ, ਐਮਐਲਏ ਕੋਲੇ ਪਿੱਟਦੇ ਆ ਵੀ ਸਾਡੇ ਨਾਲ ਇੰਨੀ ਠੱਗੀ ਵੱਜ ਗਈ, ਅਸੀਂ ਤਾਂ ਜ਼ਮੀਨ ਵੀ ਵੇਚਤੀ, ਘਰ ਵੀ ਵਿਕ ਗਿਆ। ਬਿਲਕਦੇ ਆ ਲੋਕ, ਉਹੀ ਭਾਨੇ ਕੋਲ ਬਿਲਕਦੇ ਸੀ। ਭਾਨੇ ਨੇ ਉਹਨਾਂ ਦਾ ਦਰਦ ਸਮਝਿਆ, ਸੁਣੀ ਗੱਲ ਤੇ ਉਹਨਾਂ ਨੂੰ ਪੈਸੇ ਯਾਰ ਕਢਾਏ ਆ ਭਾਨੇ ਨੇ ਕਿੰਨੇ ਰੁਪਈਏ, ਤੇ ਅੱਜ ਉਹ ਭਾਨਾ ਅੰਦਰ ਹੈ ਤੇ ਏਜੰਟ ਉਹੀ ਏਜੰਟ ਦਰਖਾਸਤਾਂ ਦੇ ਕੇ। ਆਹ ਏਜੰਟ ਤਾਂ ਇੱਕ ਮੋਹਰਾ ਨੇ, ਅਸਲ ਤਾਂ ਪਿੱਛੇ ਸਾਰੀ ਕਹਾਣੀ ਜਿਹੜੀ ਉਹ ਭਗਵੰਤ ਦੀ ਖੜੀ ਆ। ਭਗਵੰਤ ਚਾਹੁੰਦਾ ਵੀ ਮੈਂ ਕੋਈ ਵੀ ਬੰਦਾ ਮਸਲ ਕੇ ਰੱਖ ਦੇਣੇ ਆ ਸਾਰੇ, ਕੋਈ ਬੰਦਾ ਚਾਹੇ ਉਹ ਖਹਿਰੇ ਵਰਗਾ ਹੋਵੇ, ਚਾਹੇ ਲੱਖੇ ਵਰਗਾ, ਚਾਹੇ ਭਾਨੇ ਵਰਗਾ, ਚਾਹੇ ਕੋਈ ਹੋਰ ਹੈ, ਮੈਂ ਆਵਾਜ਼ ਨਹੀਂ ਬੁਲੰਦ ਕਰਨ ਦੇਣੀ, ਮੈਂ ਰਗੜ ਦੇਣੇ ਆ ਡੰਡੇ ਦੇ ਜ਼ੋਰ ਦੇ ਉੱਤੇ, ਪੁਲਿਸ ਦੀ ਬਲ ਦੇ ਨਾਲ ਮੈਂ ਇਹ ਰਾਜ ਕਰਨਾ।